ਜਿਹੜੇ ਨਵੇਂ ਪੰਦਰਾਂ ਕੰਟਰੀਜ਼ ਹੋਰ ਆ ਗਏ ਨੇ: Angola, Antigua, Barbuda, Benin, Ivory Coast, Dominica, Gabon, Gambia, Malawi, Botswana, Nigeria, Senegal, Tanzania, Tonga, Zambia, Zimbabwe. ਬਹੁਤ ਇਹਨਾਂ ਚੋਂ ਅਫਰੀਕਨ ਕੰਟਰੀਜ਼ ਨੇ। ਇਹ ਉੱਥੋਂ ਦੇ ਉੱਤੇ ਬਹੁਤ ਉੱਤੇ ਲਾ ਦਿੱਤੀ ਹੈ ਜੀ ਤੇ ਕਹਿੰਦੇ ਜੀ ਜਿੱਥੇ ਵਾਈਡ ਸਪਰੈਡ ਕਰਪਸ਼ਨ ਹੈ, ਜਿੱਥੇ ਬਹੁਤ ਮੰਦੀ ਹਾਲਤ ਹੈ, ਜਿੱਥੇ ਡਰੱਗਸ ਦਾ ਬਹੁਤ ਜ਼ਿਆਦਾ ਚਾਲ ਚਲਣ ਹੈਗਾ, ਉਹਨਾਂ ਥਾਵਾਂ ਦੇ ਵਿੱਚੋਂ ਅਸੀਂ ਕਿਸੇ ਨੂੰ। ਸੋ ਜਿੰਨੇ ਵੀ ਅਸੀਂ ਇਮਾਨਦਾਰ ਦੇਸ਼ਾਂ ਤੋਂ ਹੋਈ, ਅਸੀਂ ਚਾਹੁੰਦੇ ਹਾਂ ਕਿ ਲੋਕ ਸਾਡੇ ਦੇਸ਼ 'ਚ ਆਉਣ, ਕਿਉਂਕਿ ਨਾਲ ਇਮਾਨਦਾਰੀ ਹੋਈ ਲੈ ਕੇ ਆਉਣਗੇ। ਮੇਰੇ ਖਿਆਲ ਟਰੰਪ ਸਾਹਿਬ ਦਾ ਇਹੀ ਹੋਏਗਾ। ਟਰੰਪ ਸਾਹਿਬ ਆਪ ਤਾਂ ਕਈ ਕੇਸਾਂ 'ਚ ਆਪ ਬਥੇਰਾ ਕੁਛ ਹੋਇਆ ਹੋਇਆ ਇਹਨਾਂ ਦੇ ਨਾਲ, ਬਟ ਉਹਨਾਂ ਦੀ ਮਰਜ਼ੀ ਹੈ ਜੀ। ਪਰ ਬਹੁਤਾ ਜਿਹੜੇ ਤੁਹਾਨੂੰ ਯਾਦ ਹੋਏਗਾ ਕਿ ਜਿਹੜਾ ਇਹ ਕਸਣ ਕੱਸਿਆ ਗਿਆ, ਇਹ ਬਹੁਤਾ ਉਸ ਵੇਲੇ ਕੱਸਿਆ ਗਿਆ ਕਿ ਜਦੋਂ ਜਿਹੜਾ ਉਹ ਅਫਗਾਨਿਸਤਾਨ ਤੋਂ, ਮੈਂ ਉਹਨੂੰ ਹਮੇਸ਼ਾ ਸੀ ਆਈ ਏ ਦਾ ਏਜੰਟ ਕਹਿ ਰਿਹਾ ਜੀ, ਸ਼ਾਇਦ ਕਿਸੇ ਨੂੰ ਇਹ ਗੱਲ ਫਿੱਟ ਨਾ ਲੱਗਦੀ ਹੋਵੇ, ਸੀ ਆਈ ਏ ਦਾ ਜਿਹੜਾ ਏਜੰਟ ਆ ਜਿਹਨੇ ਦੋ ਜਿਹੜੇ ਗਾਰਡਸ ਆ ਉਹਨਾਂ ਨੂੰ ਆ ਉਹਨੇ ਗੋਲੀ ਮਾਰੀ ਸੀਗੀ ਤੇ ਉਹਨਾਂ ਦੀ ਮੌਤ ਹੋ ਗਈ ਸੀ ਉਹਨੂੰ।